ਹੈ, ਉਹਦਾ ਵੀ ਇੱਕ ਪਹਿਲੂ ਹੈ ਜਿਹੜਾ ਘੋਖਿਆ ਜਾਊਗਾ। ਦੇਖਾਂਗੇ ਕਿੰਨਾ ਕੁ ਇਹਦਾ ਅਸਰ ਪਿਆ ਹੈ। ਬਟ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ, ਉਹਦੇ ਵਾਸਤੇ ਮੈਂ ਉਹਨਾਂ ਦਾ ਆਭਾਰੀ ਹਾਂ, ਧੰਨਵਾਦੀ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ
ਹੋਰ ਵੀ ਉਸ ਗੱਲ ਦੇ ਉੱਤੇ ਮੈਨੂੰ ਬਲ ਮਿਲਦਾ ਹੈ ਕਿ bjp ਨੂੰ ਹੀ ਪੰਜਾਬ ਦੇ ਅੰਦਰ
ਆਪੋਜੀਸ਼ਨ ਦਾ ਰੋਲ ਨਿਭਾਉਣਾ ਪਊਗਾ, ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ, ਪਰ ਆ ਜਿਹੜਾ ਜ਼ਿੰਮੇਵਾਰੀ ਹੈ, ਕਿਉਂਕਿ ਇਹ ਦੋਨੋਂ ਪਤਾ ਨਹੀਂ ਰਲੇ ਹੋਏ ਹੈ, ਜੋ ਕੁਝ ਹੈ ਇੱਕ ਲੋਕਾਂ ਨੂੰ ਭ੍ਰਮਿਤ ਕਰਨ ਦੀ ਸਥਿਤੀ ਵਿੱਚ, ਕਿਉਂਕਿ ਐਮਪੀ ਬਣਨ ਦੇ ਬਾਅਦ ਮੈਂ ਨਹੀਂ ਸਮਝਦਾ ਇਹਨਾਂ ਕੋਲ ਇਹੋ ਜਿਹਾ ਪਰਮਿਟ ਆ ਗਿਆ ਵੀ ਵਿਜੀਲੈਂਸ ਤੋਂ ਬਚ ਸਕਦੇ। ਉਹ ਵਿਜੀਲੈਂਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ। ਦੇ ਮੇ ਬੀ ਉਹ ਐਮਪੀ ਬਣ ਗਏ ਹੋਣੇ ਹੈ, ਪਰ ਭਗਵੰਤ ਮਾਨ ਜੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ। ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ, ਚਾਹੇ ਇਹ ਬਿਜਲੀ ਦੀ ਦਰਾਂ ਵਧਾਈਆਂ ਗਈਆਂ, ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਚਾਨਣਾ ਹੋ ਗਿਆ। ਉਹਨਾਂ ਲੋਕਾਂ ਨੂੰ ਤਾਂ ਘੱਟੋ ਘੱਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵਧ ਕੇ ਆਉਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਕਿਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਹੈ। ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ bjp ਪੂਰੀ ਮੁਸਤੈਦੀ ਦੇ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਾਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ, ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ, ਚਾਹੇ ਬਾਈ ਇਲੈਕਸ਼ਨ ਹੁਣ ਜਲੰਧਰ ਦਾ ਹੈ, ਉਹਦੇ ਬਾਅਦ ਐਮਐਲਏਜ਼ ਤੇ ਉਹਦੇ ਬਾਅਦ ਪੰਚਾਇਤ, ਮਿਊਨਿਸਪੈਲਿਟੀ, ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਹੈ। ਸੋ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਉੱਤੇ ਅਸੀਂ ਕੰਮ ਕਰਾਂਗੇ। ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਤੇ ਇੱਕ ਵਾਰ ਫੇਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ, ਆ ਭਰੋਸਾ ਰਵਨੀਤ ਬਿੱਟੂ ਜੀ ਤੇ ਜਤਾਇਆ ਹੈ, ਉਹਦੇ ਉੱਤੇ ਆਪਣਾ ਇਖਤਿਆਰ ਸਮਝ ਕੇ ਪੰਜਾਬ ਕੰਨੀਓਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਵਨੀਤ ਜੀ ਜਿਹੜਾ ਇਸ਼ੂ ਚੱਕਣਗੇ। ਮੈਂ ਅੱਜ ਉਹਨਾਂ ਦੇ ਇੱਥੇ ਪਾਰਟੀ ਆਫਿਸ ਤੇ ਆਉਣ ਦਾ ਫਾਇਦਾ ਉਠਾ ਕੇ, I'm sorry I'm imposing upon you, taking benefit of your presence here, ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਆਈ ਹੋਈ ਹੈ। ਸਾਡੇ ਜਿਹੜੇ ਸਨਅਤਕਾਰ ਹੈ, ਸ਼ੈਲਰਸ ਹੈ ਸਪੈਸ਼ਲੀ, ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜਾ ਉਹਨਾਂ ਕੋਲ ਚੌਲ ਪਿਆ ਹੈ, ਉਹਦੀ ਲਿਫਟਿੰਗ ਨਹੀਂ ਹੋ ਰਹੀ। ਉਹਦੀ ਲਿਫਟਿੰਗ ਕਰਕੇ ਇੱਕ ਤਾਂ ਉਹਨਾਂ ਤੇ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਹੈ, ਕਿਉਂਕਿ ਐਫਸੀਆਈ ਤੇ ਜਿਹੜੀ ਸੈਂਟਰਲ ਏਜੰਸੀਜ਼ ਹੈ, ਉਹਨਾਂ ਕੋਲ ਅੱਗੇ ਲਿਜਾਣ ਨੂੰ ਕੋਈ ਜਗ੍ਹਾ ਹੈ ਨਹੀਂ, ਉਹਨੂੰ ਸਟੋਰ ਕਿੱਥੇ ਕਰਨ, ਤੇ ਉਹਨਾਂ ਦੇ ਲਿਫਟਿੰਗ ਨਹੀਂ ਹੋ ਰਹੀ, ਡੈਮੇਜ ਹੋ ਰਿਹਾ ਹੈ ਜਿਹੜਾ ਰਾਈਸ ਹੈ, ਤੇ ਉਹਦੇ 'ਚ ਮੋਇਸਚਰ ਦਾ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਹੈ, ਬਾਕੀ ਵਿਆਜ ਪੈ ਰਿਹਾ ਹੈ। ਤੇ ਉਸ ਤੋਂ ਵੀ ਵੱਡੀ ਗੰਭੀਰ ਗੱਲ ਹੈ ਜਿਹੜੀ ਸਾਡੇ ਕਿਸਾਨ ਭਰਾ ਅੱਜ ਇਸ ਪਾਸੇ ਨਿਗਾਹ ਨਹੀਂ ਕਰ ਰਹੇ, ਉਹ ਹੈ ਕਿ ਹੋਰ ਜਦੋਂ ਫਸਲ ਆ ਜੂਗੀ, ਜੇ ਅੱਜ ਇੱਥੋਂ ਝੋਨਾ ਚੱਕਿਆ ਨਹੀਂ ਗਿਆ, ਇੱਥੋਂ ਚੌਲ ਚੱਕਿਆ ਨਹੀਂ ਗਿਆ, ਤੇ ਉਹ ਝੋਨਾ ਲੱਗੂਗਾ ਕਿੱਥੇ?
ਝੋਨਾ ਜਾ ਕੇ ਉੱਥੇ ਕਿਹੜੇ ਸ਼ੈਲਰ ਦੇ ਵਿੱਚ ਕਿੱਥੇ ਜਾ ਕੇ ਸਟਾਕ ਹੋਊਗਾ? ਤੇ ਅਗਰ ਇਸੇ ਤਰ੍ਹਾਂ ਹੀ ਇਹਨਾਂ ਸ਼ੈਲਰਸ ਦੇ ਉੱਤੇ ਇਹਨਾਂ ਦਾ ਨੁਕਸਾਨ ਹੁੰਦਾ ਰਿਹਾ, ਜਿਹੜੇ ਸ਼ੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘੱਟੋ ਘੱਟ 1000 ਸ਼ੈਲਰ ਇਹੋ ਜਿਹੇ ਹੈ ਜਿਹੜੇ ਕਲੋਜ਼ਰ ਦੀ ਸਥਿਤੀ ਤੇ ਹੈ, ਸ਼ਾਇਦ ਉਹਨਾਂ ਦੇ ਤਾਲਾ ਲੱਗ ਜੇ। ਆਹ ਕਿਸਾਨ ਭਰਾਵਾਂ ਦੇ ਵਾਸਤੇ, ਪੰਜਾਬ ਵਾਸਤੇ, ਪੰਜਾਬ ਦੀ ਇਕਨੋਮੀ ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ, ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ। ਹੁਣ ਜਦੋਂ ਇਹ ਐਸੋਸੀਏਸ਼ਨ ਨੇ ਮਾੜੀ ਮੋਟੀ ਕੋਈ ਹਿਲਜੁਲ ਚਾਲੂ ਕੀਤੀ ਹੈ, ਮਿਲੇ ਜਾ ਕੇ ਤਾਂ ਮਾੜੇ ਮੋਟੇ ਸ਼ਾਇਦ ਕੰਨ ਚੱਕੇ ਹੈ, ਬਟ ਅੱਜ ਤਾਈਂ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ। ਪਰ ਜ਼ਿੰਮੇਵਾਰੀ ਮੈਂ ਸਮਝਦਾ ਵੀ ਸਾਡੇ ਸਾਰਿਆਂ ਦੀ ਹੈ ਪੰਜਾਬ ਦੀ। ਜਦੋਂ ਅਸੀਂ ਆਪੋਜੀਸ਼ਨ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਰਾਹ ਬਣਦਾ ਹੈ। ਇਸ ਕਰਕੇ ਮੈਂ ਬਿੱਟੂ ਜੀ ਨੂੰ ਮੈਂ ਰਿਕੁਐਸਟ ਕਰੂੰਗਾ, ਬਿੱਟੂ ਜੀ, ਆ ਪੰਜਾਬ ਦੇ bjp ਵੱਲੋਂ ਪ੍ਰਹਲਾਦ ਜੋਸ਼ੀ ਜੀ ਜਿਹੜੇ ਸਾਡੇ ਕੰਜ਼ਿਊਮਰ ਅਫੇਅਰ ਦੇ ਮੰਤਰੀ ਹੈ, ਕਿਉਂਕਿ ਮਹਿਕਮਾ ਅੱਧਾ ਤੁਹਾਡਾ ਵੀ ਲੱਗਦਾ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ। ਇਹ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ, ਉਹ ਸ਼ੈਲਰ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ, ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਹਦੇ ਉੱਤੇ ਤੁਸੀਂ ਪਲੀਜ਼ ਪ੍ਰਹਲਾਦ ਜੋਸ਼ੀ ਜੀ ਨਾਲ ਟਾਈਮ ਵੀ ਲੈ ਕੇ ਤੇ ਸਾਰੇ ਡੈਲੀਗੇਸ਼ਨ ਲਾ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਛੇਤੀ ਤੋਂ ਛੇਤੀ ਹੱਲ ਕਰਾਇਆ ਜਾਵੇ, ਪੰਜਾਬ ਤੇ ਪੰਜਾਬ ਦੇ ਕਿਸਾਨਾਂ 'ਚ ਇਹਦਾ ਬਹੁਤ ਵੱਡਾ ਯੋਗਦਾਨ ਹੋਊਗਾ। ਧੰਨਵਾਦ ਸਰ, thank you ਜੀ sir. Thank you sir.
Jakhar ਸਾਹਿਬ, ਜਲੰਧਰ ਚੋਣ ਨੂੰ ਲੈ ਕੇ ਅੱਜ ਚਰਚਾ ਹੋਣੀ ਹੈ ਉਮੀਦਵਾਰ ਦੇ ਨਾਮ ਲੈ ਕੇ ਵੀ, ਕਿਉਂਕਿ ਸਾਰੇ ਹੀ ਉੱਥੇ ਕਹਿੰਦੇ ਕਿ ਆਪਦੀ ਉਹ ਸੀਟ ਤੇ ਪੂਰੀ ਵਾਹ ਲਾਉਣ ਦੀ ਤਿਆਰੀ 'ਚ ਹੈ।
ਵਾਹ ਨਹੀਂ ਲਾਣਗੇ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ, ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ। ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ, ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ, ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ, ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਹੈ, ਸ਼ਾਇਦ ਦਿਖਣ ਠੀਕ ਲੱਗ ਗਿਆ, ਰਾਘਵ ਚੱਢਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ, ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ, ਕੋਠੀ ਬਚਦੀ ਹੈ ਕਿ ਨਹੀਂ ਬਚਦੀ, ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ, ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ, ਆਹ ਕੋਠੀ ਖਾਲੀ ਹੋਊਗੀ, ਮੇਰਾ ਮੰਨਣਾ ਆ ਹੈ ਸਭ। Thank you.
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਿੱਲੀ ਜਿਹੜੀ ਹੈ ਉਹ ਵੇਟ ਕਰ ਰਹੀ ਹੈ ਕਿ ਰਿਜ਼ਲਟ ਆਏ ਜਲੰਧਰ ਦਾ ਤੇ ਉਸ ਤੋਂ ਬਾਅਦ ਫਿਰ ਅੱਗੇ?
ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ, ਹੁਣ ਤਿਹਾੜ ਬੈਠੇ ਹੈ, ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ। ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ, ਉੱਥੇ ਪੱਕਾ ਐਡਰੈਸ ਨਹੀਂ ਬਣਾਉਣਾ ਚਾਹੁੰਦੇ ਉਹ, ਕੋਸ਼ਿਸ਼ ਉਹਨਾਂ ਦੀ ਹੈ ਵੀ ਉਹ ਪਰਮਾਨੈਂਟ ਐਡਰੈਸ ਨਾ ਬਣ ਜੇ, ਪਰ ਭਗਵੰਤ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ ਦੋ ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ। ਹਾਲਾਤ ਇਹੋ ਜਿਹੇ ਬਣ ਰਹੇ ਪੋਲੀਟੀਕਲ, ਜੋ ਕੁਝ ਮੈਂ ਦੇਖ ਸਕਦਾ ਸਰ।
ਪਰ ਸੀਐਮ ਸਾਹਿਬ ਪਹਿਲਾਂ ਵੀ ਕਹਿ ਰਹੇ ਸੀ ਕਿ ਉਹ ਕਹਿੰਦੇ ਕਿ ਅਮਿਤ ਸ਼ਾਹ ਜੀ ਵੀ ਧਮਕੀ ਦੇ ਕੇ ਗਏ।
ਮੈਂ ਕੋਈ ਧਮਕੀ ਨਹੀਂ ਦੇ ਰਿਹਾ, ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ। ਪਿਛਲੀ ਵਾਰ ਦੇਖੋ ਹੋਣ ਕੀ ਜਾ ਰਿਹਾ, ਥੋੜੇ ਦਿਨਾਂ 'ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ, ਉਧਰੋਂ ਅਲਰਟ ਫੇਰ ਆਏ ਖੜੇ ਹੈ ਮੀਟੀਓਰੋਲੋਜੀਕਲ ਡਿਪਾਰਟਮੈਂਟ ਦੇ। ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜ੍ਹ ਵਾਲੀ, ਕਿਉਂਕਿ ਪਿਛਲੀ ਵਾਰ ਸੁੱਤੇ ਰਹਿ ਗਏ, ਪੰਚਕੂਲਾ 'ਚ ਰੋਡ ਸ਼ੋਅ ਕਰ ਰਹੇ ਸੀ, ਇੱਥੇ ਆਲਾ ਦੁਆਲਾ ਚੰਡੀਗੜ੍ਹ ਦਾ, ਚਾਹੇ ਮੋਹਾਲੀ ਸੀਗਾ ਚਾਹੇ ਡੇਰਾਬੱਸੀ ਸੀਗਾ, ਇਹ ਸਾਰੇ ਰੁੜ ਗਏ। ਇਸ ਕਰਕੇ ਪਹਿਲਾਂ ਇੰਤਜ਼ਾਮ ਉਹ ਵੀ ਕਰ ਲੈਣ, ਮਕਾਨ ਦਾ ਵੀ ਇੰਤਜ਼ਾਮ ਕਰਨ, ਬਾਅਦ 'ਚ ਕਹਿਣ ਵੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਅੰਦਰੋਂ ਤਿਹਾੜ ਚੋਂ ਹੀ ਆਰਡਰ ਆ ਗਏ ਵੀ ਥੋੜਾ ਗਾਂਹ ਪਿਛਾਂਹ।
ਉਮੀਦਵਾਰ ਦੇ ਨਾਂ ਤੇ ਲੈ ਕੇ
ਹੋ ਰਹੀ ਹੈ ਜੀ, ਮੀਟਿੰਗ ਕਰ ਰਹੇ ਹਾਂ, ਮੈਂ ਤੁਹਾਨੂੰ ਦੱਸਿਆ ਵੀ ਔਨ ਗੋਇੰਗ ਪ੍ਰੋਸੈਸ, ਸਾਡੀ ਮੀਟਿੰਗਸ ਅਜੇ ਹੋਰ ਵੀ ਬਾਕੀ ਹੈਗੀਆਂ, ਉਹ 'ਚ ਸਾਰੀ ਗੱਲ ਕਰਾਂਗੇ ਸਭ।
ਇੱਕ ਤੁਸੀਂ ਚਿੱਠੀ ਪੀਐਮ ਸਾਹਿਬ ਨੂੰ ਭੇਜੀ, ਇੱਕ ਤਾਂ ਏਅਰਪੋਰਟ ਦਾ ਮਸਲਾ, ਇੱਕ ਦਿੱਲੀ
ਤੁਗਲਕਾਬਾਦ ਤੇ
ਸਾਰੇ ਮਸਲੇ ਸਾਹਿਬ ਦੇਖੋ, ਪੰਜਾਬ ਬੜੀ ਆਸਾਂ ਨਾਲ ਅਸੀਂ ਸਾਡੀ ਆ, ਮੈਂ ਸਮਝਦਾ ਵੀ ਸਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ 'ਚ ਪਾ ਸਕੀਏ, ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵ ਹੈ, ਅਸੀਂ ਆਪਣਾ ਹੱਕ ਸਮਝਦੇ ਹਾਂ। ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ, ਹੁਣ ਸ਼ੈਲਰਸ ਦੀ ਪ੍ਰੋਬਲਮ ਹੈ, ਸੁਨੀਲ ਜਾਖੜ ਕਿਉਂ ਚਿੱਠੀਆਂ ਲਿਖੇ ਸਾਹਿਬ? ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਜ਼ ਵਾਲੇ? ਹੋ ਸਕਦਾ ਉਹਨਾਂ ਦੇ ਆਪਣੇ ਕੋਈ ਪ੍ਰੋਬਲਮਸ ਹੋਣ ਕਟਾਰੂ ਚੱਕ ਦੀਆਂ, ਪਰ ਜਾ ਤਾਂ ਸਕਦੇ ਆ ਜਾ ਕੇ। ਪ੍ਰਹਲਾਦ ਜੋਸ਼ੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀਗੀ, ਸੁਨੀਲ ਜਾਖੜ ਕਿਉਂ ਲਿਖੇ? ਕਿਉਂਕਿ ਸੁਨੀਲ ਜਾਖੜ ਜਾਂ bjp ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦੇ ਸਾਹਿਬ। ਅਸੀਂ ਸਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਸਾਨੂੰ ਜੇ 19% ਵੋਟ ਦਿੱਤੇ ਹੈ, ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ। ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ। ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ, ਇਹਨਾਂ ਨੂੰ ਅਸੀਂ ਫੜ ਕੇ ਨਾਲ, ਚਾਹੇ ਹੁਣ ਪ੍ਰਹਲਾਦ ਜੋਸ਼ੀ ਜੀ ਕੋਲ ਜਾਣਾ ਹੈ, ਚਾਹੇ ਅਸੀਂ ਐਵੀਏਸ਼ਨ ਮਿਨਿਸਟਰ ਸਾਹਿਬ ਕੋਲ ਜਾਣਾ ਹੈ, ਆਹ ਕੰਮ ਜਿਹੜੇ ਹੈ ਤਾਂ ਅਸੀਂ ਕਰਵਾਉਣੇ ਆ, ਸਭ ਪਿੱਛੇ ਲੱਗ ਕੇ ਕਰਾਵਾਂਗੇ। ਬਿਹਤਰ ਹੋਊਗਾ ਅਗਰ ਭਗਵੰਤ ਮਾਨ ਜੀ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਬੈਠ ਕੇ ਗੱਲ ਕਰਨ, ਆ ਕੇ ਮਿਲਣ ਰਵਨੀਤ ਜੀ ਨੂੰ ਤੇ ਜਾ ਕੇ ਕੰਮ ਕਰੀਏ ਅਸੀਂ।
ਜਾਖੜ ਸਾਹਿਬ, ਅੱਜ ਦੀ ਮੀਟਿੰਗ ਦੇ ਵਿੱਚ ਮੰਥਨ ਦੇ ਵਿੱਚ ਕਿਸਾਨੀ ਮਸਲਾ ਉੱਠਿਆ।
ਬਿਲਕੁਲ ਸਾਹਿਬ, ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਇੱਕ ਬਹੁਤ ਹੀ mature and somebody with a wealth of political experience, administration experience, Shivraj Chauhan ji, ਉਹਨਾਂ ਨੂੰ ਜਿਹੜਾ ਕ੍ਰਿਸ਼ੀ ਮੰਤਰੀ ਬਣਾਇਆ ਹੈ ਤੇ ਉਹਨਾਂ ਦੇ ਮੰਤਰੀ ਬਣਨ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਤੇ ਮੱਧ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋਗੇ, ਕੋਈ ਉਹਦੇ ਬਾਅਦ ਸੁਨੀਲ ਜਾਖੜ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਇਸ ਕਰਕੇ ਆਹ ਸਦਭਾਵਨਾ ਹੈ। ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ ਏਅਰਪੋਰਟ ਵਾਲੀ ਚੱਕ ਲਈ, ਚਾਹੇ ਅੱਜ ਮੈਂ ਸ਼ੈਲਰ ਦੀ ਲਿਖੀ, ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ, ਚਿੱਠੀ ਤੇ ਨਹੀਂ ਪਾਈ, ਟਵੀਟ ਪਾਈ ਸੀਗੀ, ਉਹ ਸੀਗਾ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ, ਉਹ ਕਿਸਾਨ ਸੰਮਾਨ ਨਿਧੀ ਦੀ ਕੀਤੀ ਸੀ ਸਾਹਿਬ। ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ। ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ। ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ, ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੌਹਾਨ ਸਾਹਿਬ ਹੈ, ਉਹ ਬਹੁਤ ਹੀ ਤਤਪਰ ਹੈ ਐਂਡ is capable. ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ।
ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜੀ, ਪੰਜਾਬ ਦਾ ਜਾਂ ਸਿੱਖਾਂ ਦਾ ਜਾਂ ਪੰਜਾਬੀਆਂ ਕੋਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਚੱਲ ਰਿਹਾ, ਰਵਨੀਤ ਬਿੱਟੂ ਹੋਰਾਂ ਦਾ ਬਿਆਨ ਹੁਣ ਬੜਾ ਚਰਚਾ ਦੇ ਵਿੱਚ ਆ। ਇਹਨਾਂ ਨੇ ਆਪਣਾ ਜਿੱਥੇ ਪਹਿਲਾਂ ਸਟੈਂਡ ਸੀ, ਹੁਣ ਥੋੜਾ ਨਰਮ ਰੁਖ ਦਿਖਾ ਰਹੇ ਨੇ, ਉਹਨੂੰ ਲੈ ਕੇ ਵੀ ਕੋਈ ਸਟੈਂਡ ਹੋ ਸਕਦਾ?
ਦੇਖੋ ਸਾਹਿਬ, ਹਰੇਕ ਵਿਅਕਤੀ ਜਦੋਂ ਮੈਂ ਆਪੋਜੀਸ਼ਨ 'ਚ ਬੈਠਾ ਹੁੰਦਾ, ਮੇਰਾ ਰੋਲ ਹੋਰ ਹੁੰਦਾ। ਆ ਜਿਹੜਾ ਅੱਜ he is not sitting as a Ravneet Bittu ji, he is sitting as a minister in the union, minister of state in the cabinet. ਅੱਜ ਦੇਸ਼ ਦੀ ਗੱਲ ਕਰਨੀ ਹੈ, ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਦੇਸ਼ ਵਾਸਤੇ, ਜੋ ਕੋਈ ਫੈਸਲੇ ਲਏ ਹੈ, ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ everybody is same in front of law. ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਹੈ ਉਹਨੂੰ ਉਹਨਾਂ ਮਿਲਣਾ ਚਾਹੀਦਾ। Thank you sir.
Bittu ਜੀ, ਰੇਲਵੇ ਦਾ ਮੁੱਦਾ ਬਹੁਤ ਉੱਠਿਆ ਹੈ ਕਿ ਰਾਜਪੁਰਾ ਤੋਂ ਲੈ ਕੇ, ਬਿੱਟੂ ਜੀ, ਰਾਜਪੁਰਾ ਤੋਂ ਲੈ ਕੇ ਚੰਡੀਗੜ੍ਹ ਤੱਕ ਦਾ ਮੁੱਦਾ ਬਹੁਤ ਉੱਠਦਾ ਹੈ ਕਿ ਰੇਲ ਲਾਈਨ ਹੋਵੇ ਤਾਂ ਪੂਰੇ ਮਾਲਵੇ ਨੂੰ ਜੋੜਿਆ ਜਾ ਸਕਦਾ ਹੈ ਚੰਡੀਗੜ੍ਹ ਦੇ ਨਾਲ, ਔਰ ਕੇਵਲ ਉਹੀ 50 ਕਿਲੋਮੀਟਰ ਦੇ ਟੋਟੇ ਕਰਕੇ ਬੱਸਾਂ ਦੀ ਇੰਡਸਟਰੀ ਖਾਸ ਤੌਰ ਤੇ ਖਾਸ ਪਰਿਵਾਰਾਂ ਦੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਬੈਠੋ ਬੈਠੋ ਕਰੋ, ਚਲੋ ਬੈਠੋ ਤੁਸੀਂ। ਆ ਰਾਜਪੁਰੇ ਵਾਲੇ।
ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੰਸ ਇਹਨਾਂ ਦੀ ਆ, ਪਰ ਇਹਨਾਂ ਦਾ ਧੰਨਵਾਦੀ, ਮੈਨੂੰ ਮੌਕਾ ਦਿੱਤਾ ਨਾਲ, ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ, ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਊਂਗਾ। ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਾਖੜ ਸਾਹਿਬ ਦਾ, ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦਾ ਬਹੁਤ ਵੱਡਾ ਰੋਲ ਹੁੰਦਾ, ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ, ਕੈਬਨਿਟ 'ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ 'ਚ ਲੈ ਕੇ ਜਾਣਾ। ਮੈਂ ਖਾਸ ਤੌਰ ਤੇ bjp ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਵੀ ਮੇਰੇ ਤੇ ਇਹਨਾਂ ਨੇ ਆਸ਼ੀਰਵਾਦ ਜਿਹੜਾ ਉਹ ਦਿੱਤਾ ਏ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ। ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ, ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉੱਠਦਾ ਰਿਹਾ। ਇਹ 'ਚ ਕੋਈ ਸ਼ੱਕ ਨਹੀਂ, ਹੁਣ ਵੀ ਜਿਹੜੇ ਪ੍ਰਾਇਓਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਏ ਉਹ ਰੇਲਵੇਜ਼ ਦੇ ਹੈਗਾ ਏ। ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ, ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹਨਾਂ ਨਾਲ ਗੱਲ ਕਰਾਂਗੇ, ਪਰ ਇਹਦੇ ਲਈ ਸੈਂਟਰ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇਓਰਟੀ ਤੇ ਆ, ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ। ਮੈਂ ਕੱਲ੍ਹ ਹੀ ਇਸ ਬਾਰੇ ਜਿਹੜੇ ਪ੍ਰਾਇਓਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ, ਪੰਜਾਬ ਦੇ ਵਿੱਚੋਂ ਇੱਕ ਇਹ ਪ੍ਰੋਜੈਕਟ ਹੈਗਾ ਹੈ।
ਬਿੱਟੂ ਜੀ, ਦੋ ਟੋਟੇ ਨੇ, ਇੱਕ ਰਾਜਪੁਰਾ ਚੰਡੀਗੜ੍ਹ ਵਾਲਾ, ਇੱਕ ਮਾਲਵੇ ਦਾ ਹੀ ਕੋਟਕਪੂਰਾ ਤੋਂ ਮੋਗਾ, ਇਹ ਦੋ ਲਿੰਕ ਟੁੱਟੇ ਹੋਏ ਨੇ, ਉਹਨੂੰ ਲੈ ਕੇ ਵੀ
ਤੁਸੀਂ ਪੱਟੀ ਵਾਲਾ ਛੱਡੀ ਜਾਂਦੇ, ਉਹ ਵੀ ਬੜਾ ਇੰਪੋਰਟੈਂਟ ਹੈ।
ਇੰਪੋਰਟੈਂਟ
ਸਾਰੀਆਂ ਗੱਲਾਂ ਕਰਾਂਗੇ, ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ। ਅਸੀਂ ਇਹ ਜੇਕਰ ਧੰਨਵਾਦ ਕਰੇ ਇਹ ਲੋਕਾਂ ਦਾ, ਲੋਕਾਂ ਨੇ ਹੁੰਗਾਰਾ ਦਿੱਤਾ ਹੈ, ਸਾਰਾ ਕੁਝ ਹੀ ਕਰਾਂਗੇ।
ਇਹ ਕੋਈ ਕਸਰ ਜਿਹੜੀ ਹੈ ਪੰਜਾਬ ਲਈ, ਦੇਸ਼ ਲਈ ਨਹੀਂ ਛੱਡਣੀ। ਪੰਜਾਬ ਲਈ ਤਾਂ ਸਾਡਾ ਆਪਦਾ ਜਦੋਂ ਜਿੱਥੇ ਜਿਸ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ, ਬਣਾਇਆ ਹੀ ਇਸ ਕਰਕੇ ਆ, ਹੋਰ ਕਾਹਦੇ ਲਈ ਬਣਾਇਆ, ਕੋਈ ਕਮੀ ਛੱਡੀ ਨਹੀਂ ਜਾਊ।
ਜਿਹੜਾ ਬੰਦੀ ਸਿੰਘਾਂ ਵਾਲੀ ਆਪਾਂ ਗੱਲ ਕਰ ਰਹੇ ਸੀ, ਉਹਦੇ ਤੇ ਕੀ ਸਟੈਂਡ ਤੁਹਾਡਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ?
ਹਾਂਜੀ, ਜਿਵੇਂ ਦੇਖੋ ਇਸ ਵੇਲੇ ਜਾਖੜ ਸਾਹਿਬ ਬੈਠੇ ਨੇ, ਸਾਡੀ ਪ੍ਰਾਇਓਰਟੀ ਸਭ ਦੀ, ਪਰਿਵਾਰ ਦੀ ਵੀ, ਜਿਵੇਂ ਕਿਹਾ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇਓਰਟੀ ਸਾਡੀ ਉਹ ਆ, ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਏ ਇਹ ਲੋਕ ਸਭਾ ਦੇ ਵਿੱਚ ਆਈਆਂ। ਅਸੀਂ ਉਸ ਗੱਲ ਨੂੰ ਸਾਰਿਆਂ ਨੂੰ ਦੇਖਣਾ ਇਸ ਵੇਲੇ, ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇਓਰਟੀ ਤੇ ਆ, ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਆਪਸ ਵਿੱਚ ਏਕਤਾ ਲਈ, ਹਿੰਦੂ ਸਿੱਖ ਸਭ ਇਕੱਠੇ ਰਹਿਣ, ਉਹ ਏਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ, ਪਿੱਛੇ ਨਹੀਂ ਹਟਾਂਗੇ ਉਸ।
Thank you.
ਬਹੁਤ ਬਹੁਤ ਧੰਨਵਾਦ।